ਗੁਆਂਢੀ ਦੇਸ਼ ਪਾਕਿਸਤਾਨ ਅਜੇ ਵੀ ਆਪਣੀਆਂ ਨਾਪਾਕ ਗਤੀਵਿਧੀਆਂ, ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਤਾਜ਼ਾ ਤਸਵੀਰਾਂ ਫਿਰੋਜ਼ਪੁਰ ਦੀਆਂ ਸਾਹਮਣੇ ਆਈਆਂ ਨੇ। ਸਰਹੱਦ ਪਾਰ ਤੋਂ ਹਥਿਆਰਾਂ ਤੇ ਨਸ਼ੀਲੇ ਪਦਾਰਥਾਂ ਦੀਆਂ ਖੇਪਾਂ ਲਗਾਤਾਰ ਜਿੱਥੇ ਭੇਜੀਆਂ ਜਾ ਰਹੀਆਂ ਨੇ, ਉੱਥੇ ਹੀ ਪਾਕਿਸਤਾਨ ਤੋਂ ਡਰੋਨ ਰਾਹੀਂ ਇੱਕ AK-47, 37 ਕਾਰਤੂਸ ਤੇ 467 ਗ੍ਰਾਮ ਹੈਰੋਇਨ ਯਾਨੀ ਕਿ ਚਿੱਟਾ ਵੱਖ-ਵੱਖ ਪੈਕੇਟਾਂ 'ਚ ਭੇਜਿਆ ਗਿਆ। ਹਥਿਆਰ ਸਰਹੱਦੀ ਪਿੰਡ ਘੋੜਾ ਚੱਕ ਦੇ ਖੇਤਾਂ 'ਚ ਸੁੱਟੇ ਗਏ ਸਨ। ਪੁਲਿਸ ਨੇ ਹੈਰੋਇਨ ਦੇ ਪੈਕੇਟ ਲੈਣ ਆਏ ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਸੂਚਨਾ ਦੇ ਆਧਾਰ ਤੇ ਥਾਣਾ ਲੱਖੋਕੇ ਬਹਿਰਾਮ ਦੇ ਪੁਲਿਸ ਨੇ ਪਿੰਡ ਗਜਨੀ ਵਾਲਾ ਵਿਖੇ ਸੇਮ ਨਾਲੇ ਦੇ ਪੁਲ ਨੇੜਿਓਂ ਦੋਸ਼ੀ ਰਮੇਸ਼ ਸਿੰਘ ਉਰਫ ਪੱਕੂ ਨੂੰ ਗ੍ਰਿਫਤਾਰ ਕਰ ਲਿਆ। ਤਲਾਸ਼ੀ ਲੈਣ ਉਪਰੰਤ ਇਸ ਦੇ ਕੋਲੋਂ 181 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਉੱਥੇ ਇੱਥੇ ਗਾਹਕਾਂ ਦੀ ਉਡੀਕ ਦੇ ਵਿੱਚ ਬੈਠਾ ਸੀ। ਇਸੇ ਤਰ੍ਹਾਂ ਮਮਦੋਟ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਕਿਸੇ ਨੇ ਡਰੋਨ ਰਾਹੀਂ ਪਾਕਿਸਤਾਨ ਤੋਂ ਹਥਿਆਰਾਂ ਦੀ ਖੇਪ ਮੰਗਵਾਈ ਹੈ, ਜੋ ਕਿ ਸਰਹੱਦੀ ਪਿੰਡ ਘੋੜੋ ਚੱਕ ਕੇ ਖੇਤਾਂ ਦੇ ਵਿੱਚੋਂ ਬਰਾਮਦ ਕੀਤੀ ਗਈ। ਪੁਲਿਸ ਨੇ ਤਲਾਸ਼ੀ ਮੁਹਿੰਮ ਚਲਾਈ ਤੇ ਕਾਰਤੂਸ ਤੇ AK-47 ਬਰਾਮਦ ਹੋਏ ਨੇ। ਇਸ ਤੋਂ ਇਲਾਵਾ ਸਦਰ ਪੁਲਿਸ ਨੇ ਸਰਹੱਦੀ ਪਿੰਡ ਜਲੋਕੇ ਸ਼ਮਸ਼ਾਨ ਘਾਟ ਦੀ ਕੰਧ ਦੇ ਨਾਲ ਲੱਗਦੇ ਖੇਤ ਦੇ ਵਿੱਚੋਂ ਹੈਰੋਇਨ ਦਾ ਪੈਕੇਟ ਬਰਾਮਦ ਕੀਤਾ ਹੈ। ਇਸ ਦੇ ਵਿੱਚ 286 ਗ੍ਰਾਮ ਹੈਰੋਇਨ ਸੀ।
ਇਹ ਇੱਕ ਪਿੰਡ ਘੋੜੇ ਚੱਕ ਦੇ ਏਰੀਏ ਦੇ ਵਿੱਚ ਉੱਥੇ ਜਿਹੜੀ ਡਰੋਨ ਦੀ ਡਰੋਪਿੰਗ ਹੈਗੀ ਹੈ ਤੇ ਉਹਦੇ ਰਾਹੀਂ AK-47 ਤੇ ਇੱਕ ਮੈਗਜ਼ੀਨ ਤੇ ਉਹਦੇ ਨਾਲ 37 ਲਾਈਵ ਕਾਰਟ੍ਰਿਜਸ ਜਿਹੜੇ ਬਰਾਮਦ ਹੋਏ ਆ। ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹਜੇ ਤਾਂ ਇਹ ਮਤਲਬ ਖਾਲੀ ਇੱਕ ਜਗ੍ਹਾ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਉੱਥੇ ਪਈ ਸੀ ਤੇ ਬਟ ਇਹਦੇ ਨਾਲ ਜਿਹਦਾ ਵੀ ਹੋਈ, ਜਿਹਨੇ ਮੰਗਾਈ ਹੋਈ ਤੇ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਾਫੀ ਨੇੜੇ, ਤੇ ਅਸੀਂ ਉਹ ਵੀ ਲੱਭ ਲਾਂਗੇ।
ਇਹ ਸਰ ਕਿੱਥੋਂ ਆਇਆ ਸਰ, ਜਿਹੜਾ ਇਹ ਹਥਿਆਰ ਦਾ ਜ਼ਖੀਰਾ ਕਿੱਧਰੋਂ ਆਇਆ?
ਪਾਕਿਸਤਾਨ ਤੋਂ।
ਸਰ ਕਿਵੇਂ ਆਇਆ ਸਰ ਇਹ?
ਸਰ, ਕਿਵੇਂ ਸੂਚਨਾ ਮਿਲੀ ਕਿ ਇਸ ਚੀਜ਼ ਦੀ ਤੁਹਾਨੂੰ?
ਡਰੋਨ ਰਾਹੀਂ ਡਰੋਨ ਰਾਹੀਂ ਸਾਡੀ ਪੁਲਿਸ ਦੇ ਕੋਲ, ਲੋਕਲ ਪੁਲਿਸ ਕੋਲ, ਮਮਦੋਟ ਉਹਨਾਂ ਕੋਲ ਸੂਚਨਾ ਸੀ ਤੇ ਉਸ ਤੋਂ ਮੌਕੇ ਤੇ ਗਏ ਰਿਕਵਰ ਕੀਤਾ।
ਸਰ ਇਹ ਹਥਿਆਰ ਇੰਨੇ ਵੱਡਾ ਆਇਆ ਹੈ ਜਿਹੜਾ ਕਿ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਸੀ, ਕੀ ਸੀ ਸਰ?
ਇਹ ਤਾਂ ਐਵੇਂ ਹੈ ਜੀ ਵੀ ਅਸੀਂ ਉਹ ਜਦੋਂ ਬੰਦੇ ਫੜ ਲਾਂਗੇ, ਸਾਡੀ ਇਨਫੋਰਮੇਸ਼ਨ ਇੱਕ ਦੋ ਸਾਨੂੰ ਮਿਲੀਆਂ ਤੇ ਜਿਹੜੇ ਕੁਛ ਜਾਣੇ ਸ਼ੱਕੀ ਜਿਹੜੇ ਹੈਗੇ ਸਾਡੇ, ਅਸੀਂ ਜਲਦ ਤੋਂ ਜਲਦ ਉਹਨਾਂ ਨੂੰ ਕਰ ਲਾਂਗੇ ਗ੍ਰਿਫਤਾਰ। ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ।